ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੂਰੇ ਦਾ ਪੂਰਾ ਗੁਰਦਾਸਪੁਰ ਸ਼ਹਿਰ ਅੱਜ ਪ੍ਰਭੂ ਸ਼੍ਰੀ ਰਾਮ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਇਆ। ਅਯੋਧਿਆ ਵਿਖੇ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਦਿਹਾੜੇ ਦੀ ਪਹਿਲੀ ਵਰ੍ਹੇਗੰਢ ਤੇ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ, ਜੋ ਕਦੋਂ ਕੱਦੋਂ ਵਾਲੀ ਮੰਡੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਮਾਈ ਦੇ ਤਲਾਬ ਮੰਦਿਰ ਵਿਖੇ ਖਤਮ ਹੋਈ। ਸ਼ੋਭਾ ਯਾਤਰਾ ਦੌਰਾਨ ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਪੂਰਾ ਸ਼ਹਿਰ ਗੂੰਜ ਉੱਠਿਆ ਤੇ ਸ਼ਹਿਰ ਦੀ ਹਰ ਦੁਕਾਨ ਅਤੇ ਘਰ ਦੇ ਚੁਬਾਰੇ ਤੇ ਕੇਸਰੀ ਝੰਡੇ ਨਜ਼ਰ ਆ ਰਹੇ ਸਨ।
ਹਾਂਜੀ, ਸਨਾਤਨ ਜਾਗਰਣ ਅ, ਮੰਚ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਕਹਿੰਦਾ। ਤੇ ਅੱਜ ਜਿਹੜਾ ਸਾਡਾ ਅ, ਸ਼ੋਭਾ ਯਾਤਰਾ ਸੀ ਪ੍ਰਭੂ ਸ਼੍ਰੀ ਰਾਮ ਜੀ ਦੀ, ਉਹ ਬਹੁਤ ਭਵਯ ਰਹੀ, ਬਹੁਤ ਵਧੀਆ ਰਹੀ। ਇਹਦੇ ਪਿੱਛੇ ਸਾਰਾ ਸਹਿਯੋਗ ਜਿਹੜਾ ਉਹ ਸ਼ਹਿਰ ਵਾਸੀਆਂ ਦਾ ਹੀ ਹੈ, ਕਿਉਂਕਿ ਸ਼ਹਿਰ 'ਚ ਅਲੱਗ-ਅਲੱਗ ਅ, ਧਰਮਾਂ ਦੇ ਲੋਕਾਂ ਨੇ, ਅਲੱਗ-ਅਲੱਗ ਲੋਕ ਅ, ਮਤਲਬ ਸ਼ਹਿਰ ਵਾਸੀਆਂ ਨੇ ਲੰਗਰ ਲਾਏ ਜਗ੍ਹਾ ਜਗ੍ਹਾ, ਫੁੱਲ ਵਰਸ਼ਾ ਹੋਈ ਜਾਂ ਚੌਂਕ ਹੋਈ, ਹਨੂਮਾਨ ਚੌਂਕ ਹੋਈ, ਤੇ ਉਹਦੇ ਇਲਾਵਾ ਅ, ਹੋ- ਹੋਰ ਵੀ ਆਤਿਸ਼ਬਾਜ਼ੀ ਵੀ ਕੀਤੀ ਗਈ ਬਹੁਤ ਜ਼ਿਆਦਾ ਸ਼ਹਿਰ ਵਾਸੀਆਂ ਵੱਲੋਂ। ਤੇ ਇਹ ਸਭ ਦੀ ਯੋਗਦਾਨ ਜਿਹੜਾ ਜੀ, ਸ਼ਹਿਰ ਵਾਸੀਆਂ ਨੂੰ ਆਪਾਂ ਸ਼ੁਕਰੀਆ ਕਰਦੇ ਹਾਂ ਜੀ। ਤੇ ਇਦਾਂ ਹੀ ਸਾਨੂੰ ਗਾਂਹ ਵੀ ਇਦਾਂ ਹੀ ਸ਼- ਅ, ਸ਼ੋਭਾ ਯਾਤਰਾ ਸਾਡੇ ਪ੍ਰੋਗਰਾਮਾਂ 'ਚ ਇਦਾਂ ਹੀ ਸਾਥ ਦਿੱਤਾ ਜਾਏ, ਤਾਂ ਕਿ ਆਪਾਂ ਇਦਾਂ ਦੇ ਅ, ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਆ, ਇਹ ਤੋਂ ਵੀ ਵੱਧ ਚੜ੍ਹ ਕੇ ਕਰੀਏ। ਤੇ ਬਾਕੀ ਇਹ ਸ਼੍ਰੀ ਰਾਮ ਜੀ ਦੀ ਆਪਾਂ ਪਹਿਲਾਂ ਹੀ ਪਹਿਲੇ ਦਿਨ ਤੋਂ ਹੀ ਕਿਹਾ ਸੀ ਜੀ, ਇਹ ਸ਼੍ਰੀ ਰਾਮ ਜੀ ਦੀ ਲੀਲਾ ਜੀ ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਰਚਨੀ ਸੀ, ਤੇ ਅੱਜ ਉਹਨਾਂ ਨੇ ਆਪਣਾ ਫੇਰ ਸਾਰਾ ਰੰਗ ਵਿੱਚ ਆਪਣੇ ਰੰਗ ਦਾ ਭਗਵਾਨ ਨੂੰ। ਤੇ ਇਦਾਂ ਹੀ ਗਾਂਹ ਵੀ ਬਸ ਪ੍ਰਭੂ ਰਾਮ ਜੀ ਸਾਰੇ ਸ਼ਹਿਰ ਵਾਸੀਆਂ ਦੇ ਇੱਦਾਂ ਆਪਣੀ ਕਿਰਪਾ ਬਣਾਈ ਰੱਖੇ ਤੇ ਸਾਡੀ ਟੀਮ ਨੂੰ ਤੇ ਸਾਨੂੰ ਬਲ ਦੇ ਕਿ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਆ ਜਿਹੜੇ, ਉਹ ਆਪਾਂ ਕਰ ਸਕੀਏ। ਜੈ ਸ਼੍ਰੀ ਰਾਮ ਜੀ।
ਸ਼ੋਭਾ ਯਾਤਰਾ ਜਿਹਦਾ ਕਿ ਅੱਜ ਵਰਸ਼ਗੰਢ ਮਨਾ ਰਹੇ ਅਸੀਂ ਰਾਮ ਜੀ ਦੀ ਮੂਰਤੀ ਪ੍ਰਤਿਸ਼ਠਾ ਦੀ, ਇਹ ਜਿਹੜੀ ਵਰਸ਼ਗੰਢ ਹੈ, ਇਹਨੂੰ ਅੱਜ ਭਵਯ ਤਰੀਕੇ ਨਾਲ ਜਿਹੜਾ ਗੁਰਦਾਸਪੁਰ ਪੂਰਾ ਮਨਾ ਰਿਹਾ ਜੀ। ਹਰਸ਼ ਉਲਾਸ ਹੋ ਰਿਹਾ, ਭੰਗਵਾ ਭੰਗਵਾ ਹੋ ਰਿਹਾ ਜੀ ਪੂਰਾ ਸ਼ਹਿਰ। ਇਹ ਸਨਾਤਨ ਨੇ ਅੱਜ ਆਪਣਾ ਰੂਪ ਦੂਸਰਾ ਵਿਖਾਇਆ ਕਿ ਇਹ ਵਰਸ਼ਗੰਢ ਹਰ ਸਾਲ ਜਦੋਂ ਆਇਆ ਕਰੇਗੀ, ਇਹ ਭਵਯ ਆਯੋਜਨ ਨਿਰੰਤਰ ਸਦਾ ਵਾਸਤੇ ਇਸ ਤਰ੍ਹਾਂ ਹੀ ਹੋਏਗਾ। ਮੈਂ ਤੇ ਅੱਜ ਕ- ਜੋ ਸੋਚਿਆ ਸੀਗਾ, ਅੱਜ ਰਾ- ਗੁਰਦਾਸਪੁਰ ਜਿਹੜਾ ਇਹ ਅਯੋਧਿਆ ਭੂਮੀ ਬਣ ਗਈ ਹੈ ਜੀ। ਅੱਜ ਇਹਦੇ ਸੰਤ ਸਾਡੇ ਸਾਰੇ ਹੀ ਸਾਰੇ, ਮੈਂ ਕਹਿੰਦਾ ਗੁਰਦਾਸਪੁਰ ਰਾਮਮਈ ਹੋ ਗਿਆ ਜੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਅੱਜ ਦੀ ਇਹ ਸ਼ੋਭਾ ਯਾਤਰਾ ਸਨਾਤਨ ਜਾਗਰਣ ਮੰਚ ਵੱਲੋਂ ਸ਼ਹਿਰ ਦੇ ਵਿੱਚ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼੍ਰੀ ਰਾਮ ਲੱਲਾ ਦਰਬਾਰ ਦੇ ਵਿੱਚ ਪ੍ਰਥਮ ਦਿਵ- ਪ੍ਰਥਮ ਸਾਲ ਜਿਹੜਾ ਹੈ ਉਹ ਕੰਪਲੀਟ ਹੋਇਆ ਹੈ ਔਰ ਅੱਜ ਬੜਾ ਹਰਸ਼ੋਉੱਲਾਸ ਦੇ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਬੋਲ ਸਾਚੇ ਦਰਬਾਰ ਕੀ ਜੈ।
ਤਿਬੜੀ ਆਰਮੀ ਕੈਂਟ ਵਿੱਚ ਤਾਇਨਾਤ ਹਵਲਦਾਰ ਨੂੰ ਉਸਦੇ ਦੋ ਸਿਵਲ ਸਾਥੀਆਂ ਸਮੇਤ ਬਟਾਲਾ ਪੁਲਿਸ ਵੱਲੋਂ ਸਾਥੀਆਂ ਸਮੇਤ ਬੈਂਕਾਂ ਦੇ ਏਟੀਐਮ ਕੱਟਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਬਟਾਲਾ ਪੁਲਿਸ ਨੇ ਇਹਨਾਂ ਵੱਲੋਂ ਹੁਣ ਤੱਕ ਦੇ ਦੋ ਏਟੀਐਮ ਕੱਟਣ ਦੀ ਕੋਸ਼ਿਸ਼ ਕਰਨ ਦਾ ਖੁਲਾਸਾ ਕੀਤਾ ਹੈ ਤੇ ਪੁਲਿਸ ਹੁਣ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰੇਗੀ।
ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਡਿਸਟ੍ਰਿਕਟ ਗੁਰਦਾਸਪੁਰ ਦੇ ਅੰਡਰ ਅ, ਬਟਾਲਾ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਅ, ਦੋ ਅਟੈਂਪਟਸ ਹੋਈਆਂ ਸੀਗੀਆਂ S B I bank the A T M ਦੇ ਉੱਤੇ ਤੇ P N B bank ਦੇ A T M ਦੇ ਉੱਤੇ। ਇਹ ਰਾਤ ਨੂੰ ਅ, ਜਿਹੜਾ ਸਾਡੇ ਛੇ ਤਰੀਕ ਦੀ ਰਾਤ ਨੂੰ ਡੇਰੀਵਾਲ ਅੱਡੇ ਦੇ ਉੱਤੇ ਪੀ ਐਸ ਸੇਖਵਾਂ ਦੇ ਵਿੱਚ ਇਹਨਾਂ ਨੇ S B I ਦਾ ਇੱਕ A T M ਸੀਗਾ, ਉਹਨੂੰ ਸ਼ਟਰ ਤੋੜ ਕੇ ਅ, ਗੈਸ ਕਟਰ ਦੇ ਨਾਲ A T M ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫ ਆਈ ਆਰ ਨੰਬਰ ਦੋ ਛੇ ਇੱਕ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ, ਤਿੰਨ ਸੌ ਚੌਵੀ ਚਾਰ, ਬਾਹਠ B N S P S Sekhwan. And ਇਸ ਤੋਂ ਦੋ ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀ ਐਸ ਦੀਨਾਨਗਰ ਦੇ ਵਿੱਚ, ਅੱਡਾ ਇਹ ਹੈਗਾ ਬਟੋਆ, ਜਿਹਦੇ ਵਿੱਚ ਪੀ ਐਨ ਬੀ ਬੈਂਕ ਦਾ A T M ਸੀਗਾ। ਉੱਥੇ ਵੀ ਉਹਨਾਂ ਨੇ ਸਿਮਿਲਰ ਅਟੈਂਪਟ ਕੀਤੀ, ਗੈਸ ਕਟਰ ਦੇ ਨਾਲ ਪਹਿਲਾਂ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ A T M ਨੂੰ ਤੋੜ ਕੇ ਉਹਦੇ ਵਿੱਚੋਂ ਅ, ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਤੇ ਇਹਨੂੰ ਬੜੇ ਹੀ ਅ, ਸੰਜੀਦਗੀ ਨਾਲ ਦੇਖਦੇ ਹੋਏ ਮਾਣਯੋਗ ਐਸ ਐਸ ਪੀ ਬਟਾਲਾ ਅ, ਸੁਹੇਲ ਮੀਰ ਜੀ ਆਈ ਪੀ ਐਸ, ਉਹਨਾਂ ਨੇ ਡੀ ਐਸ ਪੀ ਸਿਟੀ ਤੇ ਡੀ ਐਸ ਪੀ ਡੀ ਰਿਪੂ ਤਪਨ ਜੀ, ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ। ਐਸ ਐਚ ਓ ਸੇਖਵਾਂ ਅਤੇ ਇੰਚਾਰਜ ਸੀ ਆਈ ਏ ਸੁਖਰਾਜ ਸਿੰਘ, ਇਹਨਾਂ ਨੇ ਇਸ ਟੀਮਸ ਨੂੰ ਹੀ ਹੈੱਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ, ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ। ਚਾਰ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਇਹ ਤਿੰਨ ਦੋਸ਼ੀ ਜਿਹੜੇ ਨੇ, ਇਹਨਾਂ ਦਾ ਨਾਮ ਹੈ ਹੀਰਾ ਮਸੀਹ ਪੁੱਤਰ ਜੋਰਾ ਮਸੀਹ, ਗੋਲਡੀ ਪੁੱਤਰ ਰੂਪਲਾਲ, ਜਿਹੜੇ ਕਿ ਸੋਰੀਆਂ ਬਾਂਗਰ ਪੀ ਐਸ ਕਾਹਨੂੰਵਾਨ ਦੇ ਰਹਿਣ ਵਾਲੇ ਨੇ, ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ, ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬ ਕਰਮ, ਵਾਸੀ ਗਰੋਟਾ, ਤਹਿਸੀਲ ਪਾਲਵਲ, ਜ਼ਿਲ੍ਹਾ ਹੋਡਲ, ਹਰਿਆਣੇ ਦਾ, ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ। ਸੋ ਇਹ ਅ, ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਹੈ, ਸਿਲੰਡਰ ਹੈ, ਉਹ ਵੀ ਰਿਕਵਰ ਕੀਤਾ ਗਿਆ, ਨਾਲ ਮੋਟਰਸਾਈਕਲ ਜਿਹੜਾ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅੱਗੇ ਤਫਤੀਸ਼ ਨੂੰ ਵਧਾਇਆ ਜਾਏਗਾ।
ਸਰ, ਇਹਨਾਂ ਦਾ ਕਨੈਕਸ਼ਨ ਕਿਸ ਤਰ੍ਹਾਂ ਬਣਿਆ ਤੇ ਕਿੱਦਾਂ?
ਜਿਹੜਾ ਇਹ ਅ, ਫੌਜੀ ਹੈ, ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀਹ, ਇਹ ਇਹ ਵੀ ਅ, ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ, ਐਜ਼ ਅ ਉੱਥੇ ਭਾਂਡੇ ਮਾਂਜਣ ਦੀ ਜੋ ਇਹਦੀ ਡਿਊਟੀ ਸੀਗੀ ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ। ਇਹ ਉਸੇ ਜਿਹੜਾ ਵਿਸਿਨਿਟੀ ਦੇ ਵਿੱਚ, ਸੇਮ ਵਿਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ।
ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਘਟਨਾ ਵਿੱਚ ਸ਼ਹਿਰ ਦੇ ਵਿਵੇਕਾਨੰਦ ਸਕੂਲ ਨੇੜੇ ਸਥਿਤ ਇੱਕ ਰੈਡੀਮੇਡ ਦੀ ਦੁਕਾਨ ਤੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਪੋਸ਼ਾਕ ਰੈਡੀਮੇਡ ਨਾਮ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਹਜ਼ਾਰਾਂ ਦੀ ਨਕਦੀ ਤੇ ਲੱਖਾਂ ਦਾ ਕੱਪੜਾ, ਜਿਨ੍ਹਾਂ ਵਿੱਚੋਂ ਜੀਨਸ ਤੇ ਜੈਕਟਸ ਵੀ ਸ਼ਾਮਿਲ ਹਨ, ਜੋ ਦੁਕਾਨਦਾਰ ਵੇਚਣ ਲਈ ਖਰੀਦ ਕੇ ਲਿਆਇਆ ਸੀ, ਉਹ ਲਿਫਾਫੇ ਵੀ ਬੰਦ ਲੈ ਕੇ ਫਰਾਰ ਹੋ ਗਏ।
ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ। ਮੈਨੂੰ ਸਵੇਰੇ ਫੋਨ ਆਇਆ ਸੀ ਸੱਤ ਸਾਢੇ ਸੱਤ ਵਜੇ ਦੇ ਆਸ-ਪਾਸ, ਤੇਰੀ ਦੁਕਾਨ ਦਾ ਸ਼ਟਰ ਟੁੱਟੇ ਦਾ ਆ।
ਫਿਰ ਮੇਰੇ ਲਾਗੇ ਦੋਸਤ ਆ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਆਏ ਪਹਿਲੇ ਮੇਰੇ ਤੋਂ ਪਹਿਲੇ। ਫਿਰ ਮੈਂ ਆਇਆ, ਦੇਖਿਆ ਤੇ ਸ਼ਟਰ ਟੁੱਟੇ ਦਾ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਮੂਨ ਸਾਰਾ ਲੈ ਗਏ ਦੇ ਆ। ਨੁਕਸਾਨ ਭਾਜੀ, ਜੈਕਟਾਂ ਹਜੇ ਨਵੀਆਂ ਆਈ ਦੀਆਂ ਸੀ, ਚਾਰ ਪੰਜ ਪੰਜ ਲਿਫਾਫੇ ਸੀ, ਹਜੇ ਉਹ ਖੋਲੀਆਂ ਵੀ ਨਹੀਂ ਸੀ। ਬਾਕੀ ਜਿਹੜਾ ਓਪਨਲੀ ਸਮਾਨ ਸਾਰਾ, ਜੀਨਾਂ ਜੂਨਾਂ, ਅਸੈਸਰੀ, ਸਾਰਾ ਕੁਛ ਲੈ ਗਏ ਦੇ ਆ। ਬਾਕੀ ਹਜੇ ਮੈਂ ਦੇਖ ਰਿਹਾ ਵਾਂ। ਅੰਦਾਜ਼ਾ ਭਾਜੀ ਹਜੇ ਤੇ ਕੁਛ ਕਹਿ ਨਹੀਂ ਸਕਦੇ, ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ। ਉੱਦਾਂ ਜਿਹੜੀਆਂ ਜੈਕਟਾਂ ਵਾਲੇ ਲਿਫਾਫੇ ਸੀ, ਉਹ ਡੇਢ ਪੌਣੇ ਦੋ ਲੱਖ ਦੇ ਹੈਗੇ ਸੀ। ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਸਾਰਾ, ਪੈਂਟਾਂ ਪੁੰਟਾਂ, ਵੱਡੇ ਜੈਕਟਾਂ, ਟਰੈਕ ਸੂਟ, ਅਸੈਸਰੀ ਵਗੈਰਾ ਸਾਰੇ, ਪਰਸ ਪੁਰਸ ਸਾਰੇ, ਛੋਟੀਆਂ ਚੀਜ਼ਾਂ ਸਾਰਾ ਕੁਛ ਲੈ ਗਏ ਆ।
ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਕੋਲ ਗਏ ਸੀ ਭਾਜੀ, ਆਏ ਆ, ਉਹ ਦੇਖ ਕੇ ਤੇ ਚਲੇ ਗਏ ਆ। ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ, ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ ਆਓ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਉਣ ਪੁਲਿਸ ਵਾਲੇ, ਜਿਹੜੇ ਲਾਗੇ ਲੱਗੇ ਦੇ ਆ ਸਕੂਲਾਂ ਸਕਾਲਾਂ ਦੇ, ਮੇਰੇ ਨਾਲ ਲੱਗੇ ਦੇ ਸਾਰੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਭਰਿਆ ਜਾਏ।
ਇਹ ਵੀ ਸ਼ਟਰ ਸ਼ੁਟਰ ਤੋੜਿਆ, ਕਿੱਦਾਂ ਤੋੜਿਆ?
ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ, ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਹੇ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਦਾ ਆ ਮਤਲਬ, ਤੇ ਇਹ ਸ਼ੀਸ਼ੇ ਦਾ ਲੋਕ ਹੀ ਇਹ ਟੁੱਟੇ ਦਾ ਆ, ਬਾਕੀ ਜਿਹੜੇ ਲੋਕ ਨਹੀਂ ਟੁੱਟੇ ਦੇ, ਉਹਨਾਂ ਨੇ ਸ਼ਟਰ ਦੀ ਸਾਈਡ ਤੋਂ ਤੋੜੇ ਦਾ ਆ ਤੇ ਉਹ ਅੰਦਰ ਵੜੇ ਦੇ ਆ। ਬਾਕੀ ਅੰਦਰ ਲਾਈਟਾਂ ਲੂਈਟਾਂ ਜਗੀ ਦੇ, ਪੱਖੇ ਪੁੱਖੇ ਸਾਰੇ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਰੇਲਵੇ ਰੋਡ ਵਿੱਚ ਸਥਿਤ ਬੜੌਦਾ ਬੈਂਕ ਦੇ ਕੈਸ਼ੀਅਰ ਦੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਕਰੋੜਾਂ ਰੁਪਏ ਹੜੱਪਣ ਦਾ ਦੋਸ਼ ਲਗਾਇਆ ਜਾ ਰਿਹਾ ਹੈ। ਦੂਜੇ ਪਾਸੇ ਬੈਂਕ ਦਾ ਕਹਿਣਾ ਹੈ ਕਿ ਕੈਸ਼ੀਅਰ ਨੌਕਰੀ ਛੱਡ ਕੇ ਫਰਾਰ ਹੋ ਚੁੱਕਿਆ ਹੈ, ਜਦਕਿ ਪਿੰਡ ਵਿੱਚ ਰਹਿ ਰਹੇ ਕੈਸ਼ੀਅਰ ਦੇ ਪਿਓ ਦਾ ਕਹਿਣਾ ਹੈ ਕਿ ਸਾਨੂੰ ਉਸ ਦੇ ਫਰਾਡ ਬਾਰੇ ਕੋਈ ਜਾਣਕਾਰੀ ਨਹੀਂ, ਉਸ ਨੂੰ ਬੇਦਖਲ ਕਰ ਦਿੱਤਾ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਕੈਸ਼ੀਅਰ ਨੇ ਇਹ ਪੈਸੇ ਸ਼ਾਇਦ ਗੈਂਬਲਿੰਗ ਵਿੱਚ ਉਡਾ ਦਿੱਤੇ ਹਨ।
ਨਾਮ ਹੈ ਰੂਹੀ, ਮੈਂ ਇੱਥੋਂ ਮੁਹੱਲਾ ਸੰਤ ਨਗਰ ਕਾਦੀਆਂ ਦੀ ਰਹਿਣ ਵਾਲੀ ਹਾਂ। ਇਹ ਥੋੜੇ ਸੋਲਾਂ ਅਪ੍ਰੈਲ ਦੀ ਗੱਲ ਹੈ ਦੋ ਹਜ਼ਾਰ ਚੌਵੀ ਦੀ ਕਿ ਮੈਂ ਆਪਣਾ ਚਾਰ ਲੱਖ ਦੇ ਦੋ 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 ਕਰਕੇ ਚੈੱਕ ਦੋ ਦੋ ਲੱਖ ਦੇ ਬੈਂਕ ਆਫ ਬੜੌਦਾ, ਇਹਦੇ ਵਿੱਚ ਕੈਸ਼ੀਅਰ ਸੀਗਾ ਤਲਜਿੰਦਰ ਸਿੰਘ, ਉਹਨੂੰ ਦੇ ਕੇ ਆਈ ਸੀਗੀ। ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨੌਨ, ਬਚਪਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ। ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ, ਉਹ ਵੀ ਮੇਰੇ ਫਾਦਰ ਨਾਲ ਹੀ ਗੌਰਮੈਂਟ ਜੋਬ ਕਰਦੇ ਸੀਗੇ, ਰਿਟਾਇਰਡ ਨੇ। ਔਰ ਉਹ ਲੜਕਾ ਪੰਜ ਛੇ ਸਾਲ ਤੋਂ ਇੱਥੇ ਬੈਂਕ ਆਫ ਬੜੌਦਾ ਵਿੱਚ ਗੌਰਮੈਂਟ ਜੋਬ ਕਰ ਰਿਹਾ ਸੀਗਾ। ਉਸਦੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੋਬ ਕਰਦੇ ਨੇ, ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ ਇੱਕ ਸਾਲ ਵਾਸਤੇ ਕੋਈ ਇੱਕ ਲੱਖ ਜਮ੍ਹਾਂ ਕਰਵਾਉਂਦੇ ਹੋ ਤਾਂ ਉੱਤੇ ਵੀਹ ਪਰਸੈਂਟ ਵਿਆਜ ਮਿਲਦਾ ਹੈ। ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਅ, ਸਾਲ ਦਾ ਦਸ ਲੱਖ ਦਾ ਕੋਟਾ ਸੀ, ਜਿਹਦੇ ਵਿੱਚ ਮੈਂ ਆਪਣੀ ਮਾਂ ਪਰ ਪ੍ਰਭਜੋਤ ਕੌਰ ਦਾ ਵੀ ਕੀਤਾ ਹੈ, ਆਪਣੀ ਸਿਸਟਰ ਦਾ ਵੀ ਕੀਤਾ ਹੈ, ਤੇ ਇਹ ਗੱਲ ਅ, ਫਿਰ ਤੁਸੀਂ ਚਾਰ ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਅ, ਕਰਵਾ ਲਓ, ਤੁਹਾਨੂੰ ਇੱਕ ਸਾਲ ਵਾਸਤੇ ਵੀਹ ਪਰਸੈਂਟ ਵਿਆਜ ਮਿਲੇਗਾ। ਤੇ ਚਲੋ ਉਸਦੀ ਗੱਲ ਮੰਨਣ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ, ਜੋ ਕਿ ਉਹਨੂੰ ਮੈਂ ਦੇ ਕੇ ਆਈ ਸੀ, ਪਰ ਉਸਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇ ਗਏ। ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਕਿ ਉਸਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਂਗਾ, ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸਦਾ ਘਰ ਸੀਗਾ, ਉਹ ਵੀ ਮੁਹੱਲਾ ਸੰਤ ਨਗਰ ਦਾ ਹੀ ਵਾਸੀ ਹੈ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਕੁਛ ਨਹੀਂ ਦਿੱਤਾ ਗਿਆ, ਫਿਰ ਉਸ ਤੋਂ ਬਾਅਦ ਵੀਹ ਜੁਲਾਈ ਅ, ਦੀ ਗੱਲ ਹੈ, ਮੈਂ ਦੋ ਲੱਖ ਰੁਪਏ ਆਪਣੀ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮ੍ਹਾਂ ਕਰਵਾਉਣ ਗਈ ਸੀ ਤੇ ਉਸ ਤੋਂ ਅ, ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮ੍ਹਾਂ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮ੍ਹਾਂ ਕਰ ਦਿੱਤੇ ਨੇ। ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ ਵੀਹ ਪੱਚੀ ਦਿਨ ਪੁੱਛਦੀ ਰਹੀ, ਪੁੱਛਦੀ ਰਹੀ, ਫਿਰ ਅਗਸਤ ਵਿੱਚ ਅ, ਡੇਢ ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ, ਦਲਜੀਤ ਕੌਰ ਵਾਈਫ ਆਫ ਜਤਿੰਦਰ ਸਿੰਘ, ਕੋਟ ਹੋਟਲ ਮਲਦੇ ਨੇ, ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ। ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ, ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਇਸ ਕਿਸੇ ਦੇ ਅਕਾਊਂਟ ਵਿੱਚੋਂ ਟ੍ਰਾਂਸਫਰ ਕੀਤੇ ਗਏ ਨੇ। ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟ੍ਰਾਂਸਫਰ ਕੀਤੇ ਗਏ ਨੇ, ਉਹਨਾਂ ਨੇ ਸਾਡੇ ਉੱਤੇ ਬੈਂਕ ਵਿੱਚ ਅ, ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟ੍ਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗਦੀ ਹੈ ਔਰ ਦੋ ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ। ਇਸ ਕਰਕੇ ਉਹ ਟੋਟਲ ਜਿਹੜਾ ਹੈ ਛੇ ਲੱਖ ਦਾ ਘਪਲਾ ਜਿਹੜਾ ਹੈ ਸਰਦਾਰ ਤਲਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ। ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਸਾਡੇ ਜਿੰਨੇ ਵੀ ਸਾਥੀ ਖੜ- ਖੜੇ ਨੇ, ਇਹਨਾਂ ਸਾਰਿਆਂ ਦੀ ਇੰਨੀ ਇੰਨੀ ਅਮਾਉਂਟ ਹੈਗੀ ਹੈ ਨੀਅਰ ਅਬਾਊਟ। ਔਰ ਇਹ ਬੈਂਕ ਵੱਲੋਂ ਬੈਂਕ ਵੱਲੋਂ ਇਹ ਦੱਸਿਆ ਗਿਆ ਹੈ ਕਿ ਨੀਅਰ ਅਬਾਊਟ ਡੇਢ ਕਰੋੜ ਦਾ ਘਪਲਾ ਹੈਗਾ ਹੈ ਔਰ ਤਜਿੰਦਰ ਸਿੰਘ ਅਠਾਰਾਂ ਦਸੰਬਰ ਦਾ ਇੱਥੋਂ ਫਰਾਰ ਹੈਗਾ ਆ। ਔਰ ਨਵੇਂ ਸਾਲ ਵਾਲੇ ਦਿਨ ਸਾਨੂੰ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ, ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ, ਜਿਹਦੇ ਵਿੱਚ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ। ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ, ਪਰ ਇਹ ਸਭ ਚੋਂ ਨਿਕਲਣ ਤੋਂ ਬਾਅਦ। ਪਰ ਉਸ ਤੋਂ ਬਾਅਦ ਉਸਨੇ ਮੈਨੂੰ WhatsApp ਤੋਂ ਬਲੌਕ ਕਰ ਦਿੱਤਾ ਔਰ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ। ਔਰ ਅ, ਮੈਂ ਬੈ- ਅ, ਮੈਨੂੰ ਲੱਗਦਾ ਕਿ ਇਸ ਵਿੱਚ ਉਹਦਾ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ, ਹੋਰ ਵੀ ਕੋਈ ਸ਼ਾਮਿਲ ਨੇ, ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸਾਡੀ ਇਹੀ ਰ- ਅ, ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ 'ਚ ਵੀ ਕੰਪਲੇਂਟ ਕੀਤੀ ਹੋਈ ਹੈ, ਜਦੋਂ ਸਾਨੂੰ ਕੰਪਲੇਂਟ ਨੰਬਰ ਮਿਲਿਆ। ਹੁਣ ਸਾਡੀ ਇਹੀ ਰਿਕੁਐਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਔਰ ਤਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏ। ਮਕਾਨ ਹੈ ਜੋ ਜਿੱਥੇ ਉਹ ਰਹਿ ਰਹੇ ਨੇ, ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੋਂ ਜਾ ਨਾ ਸਕਣ। ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ, ਉਹ ਸਾਰਾ ਸਟਾਫ ਤੇ ਟ੍ਰਾਂਸਫਰ ਹੋ ਚੁੱਕਾ ਹੈ। ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਪੁੱਛਿਆ ਸੀ, ਬਸ ਉਹ ਸਾਨੂੰ ਇਹੀ ਕਹਿੰਦੇ ਸੀ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪ ਕੌਰ, ਜ਼ਿਆਦਾ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਤੇ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ, ਉਹਦੇ ਫਾਦਰ ਇਨ ਲਾਅ ਕੋਲ ਕਾਫੀ ਪ੍ਰਾਪਰਟੀ ਹੈਗੀ ਹੈ, ਤੁਸੀਂ ਉਹਨਾਂ ਨੂੰ ਕਹੋ ਕਿ ਉਹ ਵੇਚ ਕੇ ਤੇ ਆਪਣੇ ਜਵਾਈ ਨੂੰ ਜੋ ਬਚਾ ਲੈਣ। ਬਟ ਬੈਂਕ ਵਾਲਿਆਂ ਨੇ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈਗੀ।
ਬਟਾਲਾ ਕੋਰਟ ਵਿੱਚ ਜੱਜਾਂ ਤੇ ਵਕੀਲਾਂ ਨੇ ਮਿਲ ਕੇ ਢੋਲ ਵਜਾ ਕੇ ਲੋਹੜੀ ਦਾ ਤਿਉਹਾਰ ਮਨਾਇਆ ਤੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਲੋਹੜੀ ਇੱਕ ਪਵਿੱਤਰ ਤਿਉਹਾਰ ਹੈ ਤੇ ਸਾਰੇ ਇਸ ਨੂੰ ਮਿਲ ਕੇ ਮਨਾਉਂਦੇ ਹਨ।
ਹਾਂ ਸਰ, ਅੱਜ ਦੇ ਅ, ਜਾਣਕਾਰੀ ਦਿਓ, ਅੱਜ ਕੀ ਸਮਾਰੋਹ ਹੈਗਾ ਆ?
ਅ, ਅੱਜ ਅਸੀਂ ਇੱਕ ਅ, ਜੋ ਬਹੁਤ ਹੀ ਵੱਡਾ ਇਵੈਂਟ, ਜਿਹਨੂੰ ਅਸੀਂ I S T, Indian Society for Technical Education, ਇਹ ਆਪਣੀ ਤਰ੍ਹਾਂ ਦਾ ਇੱਕ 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 ਸੁਸਾਇਟੀ ਹੈ ਜੋ ਕਿ ਇੱਕ ਜੇ ਤੁਸੀਂ ਦੇਖੋ ਕਿ All India Council for Technical Education ਤੋਂ ਪਹਿਲਾਂ ਜਿੰਨਾ ਵੀ ਟੈਕਨੀਕਲ ਐਜੂਕੇਸ਼ਨ ਨੂੰ ਉਹਨੂੰ ਸ਼ੁਰੂਆਤ ਕਰਨੀ, ਉਹਨੂੰ ਅੱਗੇ ਲੈ ਕੇ ਜਾਣਾ, ਉਹ ਸਾਰਾ ਕੰਮ Indian Society for Technical Education ਦਾ ਸੀ। ਔਰ ਅੱਜ I S T ਦੇ ਵਿੱਚ ਆਲ ਦੀ ਇੰਜੀਨੀਅਰਿੰਗ ਕਾਲਜਿਸ ਉਹਦੇ ਮੈਂਬਰ ਨੇ। ਸੋ ਉਹ ਆਪਣੀ ਇੱਕ ਜੋ ਪਹਿਲੀ ਕਨਵੈਨਸ਼ਨ ਹੈ ਆਪਣੀ ਤਰ੍ਹਾਂ ਦੀ। I S T ਕੁਝ ਕਨਵੈਨਸ਼ਨਸ ਕਰਵਾਉਂਦਾ ਰਹਿੰਦਾ ਹੈ ਹਰ ਸਾਲ, ਬਟ ਉਹ ਕਨਵੈਨਸ਼ਨ ਆਲ ਓਵਰ ਇੰਡੀਆ 'ਚ ਹੁੰਦੀਆਂ ਨੇ। ਆਪਣੀ ਤਰ੍ਹਾਂ ਦੀ ਪਹਿਲੀ ਨੈਸ਼ਨਲ ਕਨਵੈਨਸ਼ਨ, ਜਿਹਦੇ ਵਿੱਚ vice chancellors, faculty and students all over India ਤੋਂ ਇਸ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਨੂੰ ਉਹਨਾਂ ਨੇ ਚੂਜ਼ ਕੀਤਾ ਹੈ, holding first of its kind national convention। ਇਸ ਕਨਵੈਨਸ਼ਨ ਦੇ ਵਿੱਚ ਪੂਰੇ ਇੰਡੀਆ ਤੋਂ ਜੋ ਹੈ ਟੈਕਨੀਕਲ ਇੰਸਟੀਟਿਊਸ਼ਨ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰਨਗੀਆਂ। ਉਹਦੇ ਵਿੱਚ ਵਾਈਸ ਚਾਂਸਲਰਸ ਦੀ ਅਸੀਂ ਇੱਕ ਕਨਕਲੇਵ ਰੱਖ ਰਹੇ ਹਾਂ, ਫੈਕਲਟੀ ਕਨਕਲੇਵ ਹੈ ਤੇ ਸਟੂਡੈਂਟਸ ਕਨਕਲੇਵ ਹੈ, ਜਿਹਦੇ ਵਿੱਚ ਸਟੂਡੈਂਟਸ ਜਿਹੜੇ ਨੇ ਪੂਰੇ ਇੰਡੀਆ ਤੋਂ ਡਿਫਰੈਂਟ ਕਾਲਜਿਸ ਤੋਂ ਸਟੇਟ ਲੈਵਲ ਤੇ ਸਿਲੈਕਟ ਹੋ ਕੇ Indian Society for Technical Education ਆਪਣੇ ਸੈਕਸ਼ਨ ਜਿਹੜੇ ਇਹਨਾਂ ਦੇ ਸਟੇਟ ਚੈਪਟਰ ਹੈ, ਉਹਨਾਂ ਦੇ ਥਰੂ ਬੱਚੇ ਸਿਲੈਕਟ ਕਰਕੇ ਜੋ ਫਾਈਨਲ ਆਣਗੇ ਨੈਸ਼ਨਲ ਲੈਵਲ ਤੇ, ਉਹ ਇੱਥੇ ਆਣਗੇ। ਤੇਰਾਂ ਚੌਦਾਂ ਫਰਵਰੀ ਨੂੰ ਇਹ ਇਵੈਂਟ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਦੇ ਕੈਂਪਸ ਵਿੱਚ ਹੋ ਰਿਹਾ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਨੂੰ ਚੂਜ਼ ਕੀਤਾ ਗਿਆ ਹੈ ਬਾਈ I S T for holding ਆਪਣੀ ਫਸਟ ਆਫ ਇਟਸ ਕਾਈਂਡ ਜਿਹੜੀ ਨੈਸ਼ਨਲ ਕਨਵੈਨਸ਼ਨ। ਇਹਦੇ ਵਿੱਚ ਇਹਨੂੰ ਇਨਾਗੂਰੇਟ ਕਰ ਰਹੇ ਨੇ ਆਨਰੇਬਲ ਗਵਰਨਰ ਆਫ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਉਹ ਚੀਫ ਗੈਸਟ ਨੇ ਇਸ ਇਵੈਂਟ ਤੇ, ਤੇ ਸਾਡੇ ਜੋ ਆਨਰੇਬਲ ਮਿਨਿਸਟਰ ਨੇ, Cabinet Minister for Technical Education and Higher Education Sardar Harjot Singh Bains, ਉਹ ਇਹਨੂੰ ਪ੍ਰੀਜ਼ਾਈਡ ਓਵਰ ਕਰਨਗੇ। ਤੇ ਇਹਦੇ ਵਿੱਚ ਜੇ ਅਸੀਂ ਹੋਰ ਡਿਗਨਿਟਰੀਜ਼ ਦੀ ਗੱਲ ਕਰੀਏ ਤੇ ਡਾਕਟਰ ਵਿਨੋਦ ਵੀ ਕੇ ਪੌਲ, ਜੋ ਕਿ ਨੀਤੀ ਆਯੋਗ ਦੇ ਮੈਂਬਰ ਨੇ। ਨੀਤੀ ਆਯੋਗ ਤੁਹਾਨੂੰ ਪਤਾ ਹੈ ਪੀਐਮਓ, ਡਾਇਰੈਕਟਲੀ ਪੀਐਮਓ ਦੇ ਅੰਡਰ ਆਉਂਦਾ ਹੈ, ਤੇ ਉਹ ਅ, ਜੋ ਨੇ ਐਜੂਕੇਸ਼ਨ ਤੇ ਹੈਲਥ ਨੂੰ ਪੂਰਾ ਓਵਰਸੀ ਕਰਦੇ ਨੇ। ਡਾਕਟਰ ਵੀ ਕੇ ਪੌਲ ਵੀ ਇਹਦੇ ਵਿੱਚ as as an esteemed guest of honour participate ਕਰ ਰਹੇ ਨੇ। ਇਹਨਾਂ ਤੋਂ ਇਲਾਵਾ ਸਾਡੇ ਕੋਲ ਸ਼੍ਰੀ ਵੇਦਮਨੀ ਤਿਵਾੜੀ, ਜੋ ਸੀਈਓ ਨੇ ਐਨਐਸਡੀਸੀ, ਨਾਲ A I C T ਦੇ ਚੇਅਰਮੈਨ ਪ੍ਰੋਫੈਸਰ ਸੀਤਾਰਮਨ ਐਂਡ ਨੈਕ ਦੇ ਚੇਅਰਮੈਨ ਪ੍ਰੋਫੈਸਰ ਸਹਸਤਰਬੁੱਧੇ, ਇਹ ਸਾਰੇ ਜੋ ਨੇ as a special guest of honour ਜਿਹੜੇ ਨੇ ਇਸ ਇਵੈਂਟ 'ਚ ਸ਼ਿਰਕਤ ਕਰ ਰਹੇ ਨੇ।
ਲਮਰੀਨ ਟੈਕ ਸਕਿੱਲ ਯੂਨੀਵਰਸਿਟੀ ਰੇਲ ਮਾਜਰਾ ਪੰਜਾਬ ਦਾ ਚੁਰੰਜਵਾਂ I S T E national ਅਤੇ ਯੂਥ ਸਕਿੱਲ ਉਤਸਵ ਦੋ ਹਜ਼ਾਰ ਪੱਚੀ ਤੇਰਾਂ ਫਰਵਰੀ ਤੋਂ ਚੌਦਾਂ ਫਰਵਰੀ ਤੱਕ ਮਨਾਇਆ ਜਾ ਰਿਹਾ ਹੈ, ਜਿੱਥੇ ਹੁਨਰ ਵਿਕਾਸ ਦੇ ਤਹਿਤ ਭਾਰਤ ਨੂੰ ਵਿਸ਼ਵ ਦੀ ਹੁਨਰ ਦੀ ਰਾਜਧਾਨੀ ਬਣਾਉਣ ਲਈ ਸਿੱਖਿਆ ਪ੍ਰਣਾਲੀ ਨੂੰ ਬਣਾਉਣ ਲਈ ਮਿਸ਼ਨ ਦੋ ਹਜ਼ਾਰ ਸੰਤਾਲੀ ਵਿੱਚ ਸ਼੍ਰੀ ਗੁਲਾਬ ਚੰਦ ਕਟਾਰੀਆ ਦਾ ਸਨਮਾਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਰਾਜਪਾਲ ਪੰਜਾਬ ਮੁੱਖ ਮਹਿਮਾਨ ਵਜੋਂ ਪਹੁੰਚਣਗੇ ਤੇ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ ਅਤੇ ਹੋਰ ਕਈ ਸੀਨੀਅਰ ਅਧਿਕਾਰੀ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਨਗੇ ਤੇ ਬੱਚਿਆਂ ਦੇ ਚੰਗੇ ਭਵਿੱਖ ਲਈ ਪ੍ਰੇਰਿਤ ਵੀ ਕਰਨਗੇ।
ਪਹਿਲੇ ਤੇ ਤੁਹਾਡਾ ਸ਼ੁਕਰੀਆ, ਤੁਸੀਂ ਕਵਰ ਕਰਨ ਆਏ ਹੋ ਮੇਰਾ ਫੰਕਸ਼ਨ। ਦੇਖੋ ਜੀ, ਇਹ ਮੇਰੀ ਬਾਰ ਬਟਾਲੇ ਦੀ ਜਿਹੜੀ ਬਾਰ ਹੈ, ਹਰ ਸਾਲ ਲੋਹੜੀ ਦਾ ਮਨਾਉਂਦੇ ਆ ਫੰਕਸ਼ਨ ਸੀ। ਇਹ ਨਵੇਂ ਸਾਲ ਦੀ ਵਧਾਈ ਦਿੱਤੀ ਆ ਜੱਜਿਸ ਜਿੰਨੇ ਮੇਰੇ ਜੁਡੀਸ਼ੀਅਲ ਆਫੀਸਰਸ ਆ ਤੇ ਮੇਰੇ ਪੂਰੀ ਬਾਰ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਜੀ, ਬਹੁਤ ਬਹੁਤ। ਇਹ ਜੀ ਬਿਲਕੁਲ ਜੀ, ਇਹ ਸਾਡਾ ਬਟਾਲਾ ਹਮੇਸ਼ਾ ਹੀ ਮਸ਼ਹੂਰ ਹੈ ਜੀ। ਇਹ ਲੋਹੜੀ ਦਾ ਜਿਹੜਾ ਫੰਕਸ਼ਨ ਆ, ਉਹ ਹਰ ਸਾਲ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਪਿਛਲੀ ਵਾਰੀ ਵੀ ਮੈਂ ਹੀ ਮਨਾਇਆ ਸੀ, ਇਸ ਵਾਰੀ ਵੀ ਮਨਾਇਆ ਵਾ। ਸਾਰੇ ਮੇਰੇ ਬਾਰ ਮੈਂਬਰਸ ਨੇ ਮੇਰਾ ਪੂਰਾ ਸਹਿਯੋਗ ਕਰਦੇ ਆ ਹਰ ਚੀਜ਼ ਦੇ ਵਿੱਚ, ਕੋਈ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ। ਮੈਂ ਤਾਂ ਕਹੂੰਗਾ ਵੀ ਰਲ ਮਿਲ ਕੇ ਰਹੋ ਤੇ ਭੇਦਭਾਵ ਨਾ ਰੱਖੋ ਕਿਸੇ ਵੀ ਚੀਜ਼ ਦਾ। ਆਪਾਂ ਸਾਰੇ ਇਨਸਾਨ ਆ ਤੇ ਇਨਸਾਨੀਅਤ ਦਾ ਧਰਮ ਸਭ ਤੋਂ ਉੱਪਰ ਆ, ਦੂਸਰਾ ਧਰਮ ਨਹੀਂ ਹੋਣਾ ਚਾਹੀਦਾ। ਕੋਈ ਕਿਸੇ ਦਾ ਕੋਈ ਧਰਮ ਨਹੀਂ ਆ, ਸਿਰਫ ਇਨਸਾਨ ਦਾ ਧਰਮ ਹੋਣਾ ਚਾਹੀਦਾ। ਤੇ ਬਹੁਤ ਗਲਤ ਆ ਜੀ। ਦੇਖੋ ਜੀ, ਮੈਂ ਮੇਰਾ ਬੇਟਾ ਵਾ, ਉਹ ਵੀ ਕਰਦਾ ਤੇ ਮੈਂ ਨਹੀਂ ਲੈ ਕੇ ਦਿੱਤੀ। ਇਹ ਵੇਖੋ ਜੀ, ਬਹੁਤ ਖਤਰਨਾਕ ਆ ਜੀ। ਮੈਂ ਤੇ ਬਿਲਕੁਲ ਅਗੇਂਸਟ ਆ ਜੀ ਇਹਦੇ, ਠੀਕ ਹੈ ਜੀ। ਇਹ ਇਹ ਚੀਜ਼ ਬਹੁਤ ਜ਼ਿਆਦਾ ਖਤਰਨਾਕ ਆ। ਦੇਖੋ, ਜਿਹੜਾ ਜਿਹੜੀ ਜਾਲ ਦੇ ਨਾਲ ਮੱਛੀਆਂ ਫੜੀ ਜਾਂਦੀਆਂ ਨਾ, ਉਹ ਜਾਲ ਦੀ ਉਹ ਉਹ ਚੀਜ਼ ਦੀ ਉਹ ਡੋਰ ਬਣੀ ਹੋਈ ਆ ਜਿਹੜੀ ਪਾਣੀ 'ਚ ਵੀ ਨਹੀਂ ਗਲਦੀ ਤੇ ਕਰੰਟ ਨੂੰ ਵੀ ਕਰਦੀ ਆ, ਤੇ ਉਹ ਬੰਦੇ ਜਿੱਥੇ ਫਿਰ ਜਾਂਦੀ ਆ, ਤੁਹਾਨੂੰ ਤੁਸੀਂ ਆਪ ਹੀ ਵੇਖਦੇ ਹੋ, ਆਪ ਆਮ ਤੁਸੀਂ ਖਬਰ ਸਾਰੇ ਕਵਰ ਕਰਦੇ ਰਹੋਗੇ ਕਿੰਨੀ ਖਤਰਨਾਕ ਚੀਜ਼ ਆ ਉਹ। ਇਹ ਚੀਜ਼ ਜਿਹੜੀ ਇਹ ਜਿਹੜੀ ਜਿਹੜੀ ਸਜ਼ਾ ਨਿਰਧਾਰਤ ਕੀਤੀ, ਉਹ ਵੀ ਸਜ਼ਾ ਘੱਟ ਆ ਇਹਦੇ ਵਾਸਤੇ। ਆਪਾਂ ਨੂੰ ਸਿਰਫ ਤੇ ਸਿਰਫ ਇੱਕ ਚੀਜ਼, ਇਹ ਚੀਜ਼ ਲੋੜ ਆ ਵੀ ਆਪਾਂ ਇਹਨਾਂ ਨੂੰ ਦਸੀਏ, ਲੋੜੇ ਆਪਣੇ ਬੱਚੇ ਆ ਉਹਨਾਂ ਨੂੰ ਦਸੀਏ ਵੀ ਕਿੰਨੀ ਖਤਰਨਾਕ ਚੀਜ਼ ਆ ਇਹ, ਕਿੰਨੀ ਖਤਰਨਾਕ ਆ, ਜਿਹਦੇ ਜਿਹਦਾ ਕੋਈ ਤੁਸੀਂ ਉਹਨਾਂ ਬੱਚਿਆਂ ਦੀ ਹਾਸਾ ਮਜ਼ਾਕ ਆ ਤੇ ਅੱਗੇ ਬੱਚੇ ਦੀ ਬੰਦੇ ਦੀ ਜਾਨ ਚਲੀ ਜਾਂਦੀ ਆ। ਤੇ ਜਿਹੜੀ ਸਜ਼ਾ ਮੁਕੱਰਰ ਕੀਤੀ ਆ ਉਹ ਪੰਜ ਸਾਲ ਜਾਂ ਜੋ ਆਪਣਾ ਫਾਈਨ ਵਗੈਰਾ ਕੀਤਾ, ਮੈਂ ਕਹਿੰਦਾ ਹਜੇ ਵੀ ਘਾਟਾ ਡਬਲ ਹੋਣੀ ਚਾਹੀਦੀ ਹੈ।
Veer Singh Bajwa, advocate, ex president. ਪਹਿਲੀ ਗੱਲ ਤੇ ਇਹ ਜੀ, ਅਸੀਂ ਹਰ ਸਾਲ ਹੀ ਇਹ ਤਿਉਹਾਰ ਜਿਹੜਾ ਮਨਾਉਂਦੇ ਆ ਔਰ ਲੋਕਾਂ ਨੂੰ ਸਾਡੀ ਸਾਰਿਆਂ ਨੂੰ ਇਹ ਬੇਨਤੀ ਆ ਵੀ ਇਹ ਤਿਉਹਾਰ ਜਿਹੜਾ ਵਾ, ਸਾਰੇ ਹੀ ਧਰਮ ਇਸ ਨੂੰ ਮਨਾਉਂਦੇ ਨੇ ਔਰ ਸਾਰਿਆਂ ਨੂੰ ਇਕੱਠਿਆਂ ਹੋ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ ਔਰ ਪੰਜਾਬ ਦੀ ਖੁਸ਼ਹਾਲੀ ਦਾ ਇਹ ਇੱਕ ਪ੍ਰਤੀਕ ਆ ਤਿਉਹਾਰ ਔਰ ਰਲ ਮਿਲ ਕੇ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਤਿਉਹਾਰ ਨਾਲ ਮਨਾਉਣਾ ਚਾਹੀਦਾ ਔਰ ਇੱਕ ਦੂਜੇ ਦੀ ਇਹ ਜਿਹੜੀ ਆ ਇਕੱਠਿਆਂ ਹੋ ਕੇ ਪੰਜਾਬ ਦੀ ਖੁਸ਼ਹਾਲੀ ਵੱਲ ਕਦਮ ਚੁੱਕਣਾ ਚਾਹੀਦਾ।
ਤਿੱਬੜੀ ਆਰਮੀ ਸਕੂਲ ਗੁਰਦਾਸਪੁਰ ਵਿੱਚ ਪੜ੍ਹਦੇ ਬੱਚਿਆਂ ਦੀ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਇਸ ਹਾਦਸੇ ਵਿੱਚ ਵੈਨ ਵਿੱਚ ਸਵਾਰ ਅੱਠ ਬੱਚੇ ਗੰਭੀਰ ਜ਼ਖਮੀ ਹੋ ਗਏ। ਇਲਾਜ ਅਧੀਨ ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਸਕੂਲ ਵੈਨ ਨਾਲ ਵਾਪਰੇ ਹਾਦਸੇ ਤੋਂ ਬਾਅਦ ਕਿਸੇ ਵੀ ਅਧਿਕਾਰੀਆਂ ਨੇ ਬੱਚਿਆਂ ਨਾਲ ਸੰਪਰਕ ਕਰਕੇ ਜਾਣਕਾਰੀ ਨਹੀਂ ਲਈ ਤੇ ਨਾ ਹੀ ਵੈਨ ਚਾਲਕ ਖਿਲਾਫ ਕੋਈ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਗੁਰਦਾਸਪੁਰ ਨੇੜੇ ਹਰਦੋਸ਼ਨੀ ਰੋਡ ਤੇ ਆਰਮੀ ਸਕੂਲ ਦੀ ਵੈਨ ਸਿੱਧੀ ਸਫੈਦਾਂ ਦੇ ਪੇੜ ਨਾਲ ਜਾ ਟਕਰਾਈ, ਜਿਸ ਕਾਰਨ ਵੈਨ ਵਿੱਚ ਸਵਾਰ ਬੱਚੇ ਜ਼ਖਮੀ ਹੋ ਗਏ। ਬੱਸ 'ਚ ਅੱਠ ਦੇ ਕਰੀਬ ਬੱਚੇ ਸਵਾਰ ਸਨ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਮੌਕੇ ਤੇ ਮੌਜੂਦ ਲੋਕਾਂ ਮੁਤਾਬਿਕ ਹਾਦਸਾ ਬਹੁਤ ਭਿਆਨਕ ਸੀ, ਜਿਸ ਕਾਰਨ ਬੱਚਿਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ।
ਮੇਰਾ ਨਾਮ ਸਰਦਾਰ ਬਲਜੀਤ ਸਿੰਘ, ਮੇਰਾ ਪਿੰਡ ਡੁਗਰੀ ਹੈ ਤੇ ਮੇਰੀ ਭਤੀਜੀ ਆ, ਮੇਰਾ ਤਾਇਆ ਜੀ ਲੱਗਦਾ। ਇਹ ਆਰਮੀ ਸਕੂਲੇ ਪੜ੍ਹਦੇ ਆ ਤਿਬੜੀ। ਇਹ ਗੱਡੀ ਆ ਰਹੀ ਸੀ ਤੇ ਸੁਖਜਿੰਦਰਾ ਸਕੂਲ ਦੇ ਲਾਗੇ ਅੱਗੋਂ ਕੋਈ ਸਕੂਟਰ ਵਾਲਾ ਗਲਤ ਹੋਣ ਦੇ ਨਾਲ ਇਹਨਾਂ ਦੀ ਗੱਡੀ ਦੇ ਵਿੱਚ ਤੇ ਉਹ ਗੱਡੀ ਜਿਹੜੀ ਹੈ ਸਿੱਧੀ ਸਫੈਦੇ 'ਚ ਵੱਜੀ ਹੈ। ਭਤੀਜਾ ਮੇਰਾ ਅੱਗੇ ਬੈਠਾ ਹੋਇਆ ਸੀ ਤੇ ਉਹਨੇ ਸਾਰੀ ਘਟਨਾ ਬਾਰੇ ਦੱਸਿਆ ਵੀ ਉਹ ਅੱਗੇ ਉਹਦੇ ਆਉਣ ਨਾਲ ਉਹਨੂੰ ਬਚਾਉਣ ਦੇ ਚੱਕਰ ਤੇ ਸਫੈਦੇ ਦੇ ਵਿੱਚ ਤੇ ਭਤੀਜੀ ਦੇ ਮੇਰੀ ਦੇ ਕੰਨਾਂ ਤੋਂ ਤੇ ਨੱਕ ਤੋਂ ਬਹੁਤ ਬਲੀਡਿੰਗ ਹੋਈ, ਰਾਤ ਵੀ ਕਾਫੀ ਸੀਰੀਅਸ ਰਹੀ। ਲੇਕਿਨ ਗੁਰਦਾਸਪੁਰ ਦੇ ਵਿੱਚ ਅਵੇਅਰਨੈਸ ਦੀ ਇੰਨੀ ਘਾਟ ਹੈ ਵੀ ਕੋਈ ਵੀ ਪ੍ਰਸ਼ਾਸਨ ਦਾ ਅੱਜ ਤੱਕ ਅਜੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚਿਆ, ਜਦ ਕਿ ਪ੍ਰਸ਼ਾਸਨ ਨੂੰ ਸਕੂਲ ਦੇ ਬੱਚਿਆਂ ਦਾ ਗੱਡੀ ਦਾ ਐਕਸੀਡੈਂਟ ਹੋਇਆ ਹੋਵੇ ਤੇ ਕਿਸੇ ਪ੍ਰਸ਼ਾਸਨ ਨੂੰ ਕੰਨੋਂ ਕੰਨ ਖਬਰ ਹੀ ਨਾ ਹੋਵੇ ਕਿ ਕੀ ਹੋਇਆ। ਇੱਕ ਬੱਚੇ ਦਾ ਅਮ, ਜੰਡਿਆਂ ਦਾ ਵਾ, ਉਹਦਾ ਗੋਡਾ ਫ੍ਰੈਕਚਰ, ਉਹਦਾ ਆਪਰੇਟ ਹੋਇਆ। ਮੇਰੇ ਭਤੀਜੇ ਦੀ ਜਿਹੜੀ ਆ ਕੋਹਨੀ ਦਾ ਆਪਰੇਟ ਹੋਣ ਡਿਆ, ਚੱਲਣ ਡਿਆ ਤੇ ਇਹਦੇ ਸੀਟੀ ਸਕੈਨ ਹੋਣ ਡੇ ਦਾ, ਪਤਾ ਨਹੀਂ ਹੁਣ ਸਿਰ ਦੇ ਵਿੱਚ ਕਿੰਨੀ ਸੱਟ ਆ ਤੇ ਹੋਰਨਾਂ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ।
ਕਿੰਨੇ ਬੱਚੇ ਉਸ ਵਕਤ ਜਿਹੜੇ ਮੌਜੂਦ ਸੀਗੇ ਵੈਨ 'ਚ ਜਿਹੜਾ?
ਵੈਨ ਦੇ ਵਿੱਚ ਸੱਤ ਅੱਠ ਬੱਚੇ ਦੱਸਦੇ ਸੀ ਮੌਜੂਦ ਸੀਗੇ।
ਸੱਤ ਅੱਠ।
ਤੇ ਇੱਕ ਤੇ ਪ੍ਰਸ਼ਾਸਨ ਦੇ ਅੱਗੇ ਅਪੀਲ ਆ ਕਿ ਇਹਦੇ ਵਿੱਚ ਜਿਹੜੇ ਆ ਜੈਮਰ ਲੱਗਣੇ ਚਾਹੀਦੇ ਆ, ਉਹਦੀ ਸਪੀਡ ਲਿਮਟ ਹੋਣੀ ਚਾਹੀਦੀ ਆ, ਖਾਸ ਕਰਕੇ ਸਕੂਲ ਗੱਡੀਆਂ ਦੀ, ਕੋਈ ਵੈਨ ਹੋਵੇ, ਬੱਸ ਹੋਵੇ, ਕਿ ਇੰਨੀ ਪੰਜਾਹ ਦੀ ਜਾਂ ਪੰਜਾਹ ਸੱਠ ਦੀ ਸਪੀਡ ਤੋਂ ਵੱਧ ਨਾ ਗੱਡੀ ਕੋਈ ਚਲਾ ਸਕੇ, ਕਿਉਂਕਿ ਇਹ ਚੀਜ਼ਾਂ ਦੀ ਬੜੀ ਘਾਟ ਆ। ਆਖ ਦਿੰਦੇ ਕਾਗਜ਼ਾਂ ਪੱਤਰਾਂ 'ਚ ਬਹੁਤ ਵਧੀਆ ਚੱਲਦਾ ਕਿ ਜੀ ਆਹ ਕਰ ਦਿੱਤਾ, ਜਦੋਂ ਕੋਈ ਹਾਦਸਾ ਹੁੰਦਾ ਤੇ ਉੱਥੇ ਇਹ ਚੀਜ਼ਾਂ ਗੱਲਾਂ ਚੱਲਦੀਆਂ। ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵਾ, ਇਨਸੀਡੈਂਟ ਹੋਇਆ, ਕੋਈ ਵੀ ਪ੍ਰਸ਼ਾਸਨ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਇੱਥੇ ਨਹੀਂ ਪਹੁੰਚਿਆ ਵੀ ਕੀ ਗੱਲ ਹੋਈ ਆ, ਬੱਚਿਆਂ ਦੀ ਸਿਹਤ ਕਿਸ ਤਰ੍ਹਾਂ ਦੀ ਆ ਜਾਂ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਕੀ ਆ। ਡਰਾਈਵਰ ਵੀ ਜਿਹੜਾ ਵਾ ਉਹ ਜੇਰੇ ਇਲਾਜ ਆ, ਉਹਦੇ ਵੀ ਕਾਫੀ ਜਿਹੜੀਆਂ ਨੇ ਸੱਟਾਂ ਲੱਗੀਆਂ ਨੇ।
ਸੋ ਤੁਹਾਡੇ ਵੱਲੋਂ ਕੀ ਮੰਗ ਹੈ ਇਸ ਵਕਤ ਜਿਹੜੀ ਪ੍ਰਸ਼ਾਸਨ?
ਮੇਰੇ ਵੱਲੋਂ ਤੇ ਇਹੀ ਮੰਗ ਆ ਕਿ ਇਸ ਚੀਜ਼ ਦੇ ਉੱਤੇ ਸਖਤੀ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਵਾ, ਖਾਸ ਕਰਕੇ ਸਕੂਲਾਂ ਵਾਲਿਆਂ ਨੂੰ, ਅਹ ਗੱਡੀਆਂ ਵਾਲਿਆਂ ਨੂੰ ਇਹ ਚੀਜ਼ ਦੀ ਹਦਾਇਤ ਹੋਣੀ ਚਾਹੀਦੀ ਆ ਕਿ ਗੱਡੀਆਂ ਦੇ ਵਿੱਚ ਸਪੀਡ ਲਿਮਟ ਹੋਣੀ ਚਾਹੀਦੀ ਆ, ਉਸ ਤੋਂ ਵੱਧ ਗੱਡੀ ਜਿਹੜੀ ਆ ਉਹ ਓਵਰ ਸਪੀਡ ਨਾ ਜਾ ਸਕੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।